ਇਸ ਕਰਕੇ
ਅੱਜ
ਉਸ ਤੋਂ ਬਾਅਦ
ਸੀਟੂ ਤੇ ਇਸ ਦੀਆਂ ਭਰਾਤਰੀ ਜਥੇਬੰਦੀਆਂ ਵੱਲੋਂ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਗੁਰੂ ਗੋਬਿੰਦ ਸਿੰਘ ਪਾਰਕ ਵਿੱਚ, ਤੇ ਇਹਦੇ ਵਿੱਚ ਮੁਲਾਜ਼ਮਾਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਤੇ ਪਹਿਲਗਾਮ ਵਿਖੇ ਜੋ ਬੀਜੇਪੀ ਸਰਕਾਰ ਨੇ ਗਲਤ ਰੰਗਤ ਦੇਣ ਦੀ ਕੋਸ਼ਿਸ਼ ਕੀਤੀ ਹੈ, ਉਸ ਦੀ ਨਿਖੇਧੀ ਕੀਤੀ ਜਾਵੇਗੀ।
ਦਰੀਆਂ ਤੇ ਆ ਕੇ
ਤਾਂ ਮਜ਼ਦੂਰ ਹੁਣ ਚਾਹ ਪੀ ਰਹੇ ਨੇ ਤੇ ਇਹ ਪ੍ਰੋਗਰਾਮ ਅਸੀਂ ਵੱਡੇ ਪੱਧਰ ਤੇ ਕਰਾਂਗੇ। CITU, government teacher ਵਿਗਿਆਨਕ, ਪੰਜਾਬ ਸਬਾਰਡੀਨੇਟ ਸਰਵਿਸ ਫੈਡਰੇਸ਼ਨ ਤੇ ਨਰੇਗਾ ਕਾਮਿਆਂ ਵੱਲੋਂ ਤੇ ਆਂਗਣਵਾੜੀ ਵਰਕਰਾਂ ਵੱਲੋਂ ਇਹ ਰਲ ਮਿਲ ਕੇ ਅਸੀਂ ਮਜ਼ਦੂਰ ਦਿਵਸ ਮਨਾ ਰਹੇ ਹਾਂ। ਹਾਂਜੀ, ਇੱਕ ਬੰਦ ਕਰ ਦਿਓ।
Hello, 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 hello.
ਬੰਦ ਕਰਕੇ ਨਹੀਂ ਚਾਹ ਪੀ ਲਈ ਹੈ, ਕਿਰਪਾ ਕਰਕੇ ਸਾਹਮਣੇ ਬੈਠਣ ਦੀ ਕਿਰਪਾਲਤਾ ਕਰੋ ਜੀ, ਤਾਂ ਜੋ ਅਸੀਂ ਅੱਜ ਮਜ਼ਦੂਰ ਦਿਵਸ ਮਨਾ ਸਕੀਏ। ਸੀਟੂ ਅਤੇ ਇਸ ਦੀਆਂ ਭਰਾਤਰੀ ਜਥੇਬੰਦੀਆਂ ਵੱਲੋਂ ਇਹ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ। ਇਹਦੀ ਮਹੱਤਤਾ ਆਪਾਂ ਸਾਰਿਆਂ ਨੂੰ ਪਤਾ ਹੈ। ਅੱਜ ਦਾ ਦਿਨ ਅਸੀਂ ਕਿਉਂ ਮਨਾਉਣੇ ਆ? ਇਹ ਅਸੀਂ ਪਿੰਡ ਜਾ ਅਮਰੀਕਾ ਦੇ ਪੂਰਾ ਕਰਨ ਦੀ ਕੀ ਲੋੜ ਆ? ਸਾਡੇ ਬੱਚੇ ਪੜ੍ਹਦੇ ਆ, ਅੱਗੇ ਲੋਕ ਸੇਵਾ ਕਰਨ ਜਾਂਦੇ ਡੇਰੇ 'ਚ, ਜਦੋਂ ਸੇਵਾ ਕਰਨ ਜਾਂਦਾ ਬੰਦਾ, ਉਹ ਵੇਂਹਦਾ ਵੀ ਮੇਰੇ ਤੇ ਮਿੱਟੀ ਪੈਂਦੀ ਆ, ਘੱਟਾ ਪੈਂਦਾ, ਧੁੱਪ ਆ, ਲਗਾਤਾਰ 2 ਘੰਟੇ ਵਧੀਆ ਕੰਮ ਕਰ ਦਿੰਦੇ ਆ। ਤੇ ਜਦੋਂ ਸਾਨੂੰ ਹੁਣ ਇਹ ਰੁਜ਼ਗਾਰ ਮਿਲਿਆ ਸੀ, ਸਾਰਾ ਕੰਮ ਆਪਦਾ ਇਮਾਨਦਾਰੀ ਨਾਲ ਕਰੀਏ। ਲੋਕ ਕਹਿਣ ਵੀ ਹਾਂਜੀ ਅਸੀਂ ਆਹ ਕੰਮ, ਜੇ ਸਕੂਲ 'ਚ ਕੋਈ ਬਿਲਡਿੰਗ ਬਣਨੀ ਆ, ਕਿਸੇ ਪਿੰਡ 'ਚੋਂ ਕੋਈ ਕੰਮ ਕਰਨਾ ਵੀ ਨਰੇਗਾ ਕੰਮ ਇਹਨਾਂ ਤੋਂ ਕਰਾਵਾਂਗੇ, ਉਹ ਬਹੁਤ ਵਧੀਆ ਕੰਮ ਕਰਦੇ ਆ। ਹੁਣ ਕੀ ਆ ਵੀ ਅਸੀਂ ਨਿਕੰਮੇ ਸਿੱਧ ਹੁੰਦੇ ਜਾਂਦੇ ਆ। ਅਗਲਾ ਆਂਹਦਾ ਇਹ ਜਿਹੜਾ ਜੇ 100 ਇੱਟ ਚੱਕਣੀ ਆ ਤੇ ਉਹ ਇੱਕ ਇੱਕ ਇੱਟ ਕਰਕੇ ਚੱਕਣੀ ਆ।
ਬੋਲੇ ਤੇ ਓਨੇ ਸਮੇਂ ਦੇ ਅੰਦਰ ਆਪਣੀ ਗੱਲ ਨੂੰ ਜਿਹੜਾ ਹੈ ਸਾਂਝੀ ਕਰੇ, ਕਿਉਂਕਿ ਬੁਲਾਰੇ ਸਾਡੇ ਕੋਲ ਬਹੁਤ ਜ਼ਿਆਦੇ ਨੇ ਤੇ ਸਮਾਂ ਤੁਹਾਨੂੰ ਪਤਾ ਹੈ, ਹਰ ਇੱਕ ਨੇ ਪਿੰਡਾਂ ਤੋਂ ਜਿਹੜੇ ਵੀ ਆਏ ਨੇ, ਜਾਨ ਚਲੀ ਗਈ, ਸ਼ਹੀਦ ਹੋਏ। ਉਸ ਤੋਂ ਬਾਅਦ ਜਿਹੜੇ ਮਜ਼ਦੂਰ ਆਗੂ ਸੀ, ਉਹ ਗ੍ਰਿਫਤਾਰ ਕਰ ਲਏ ਗਏ ਤੇ ਛੇ ਸਾਡੇ ਮਜ਼ਦੂਰ ਆਗੂਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ। ਜਦੋਂ ਫਾਂਸੀ ਦੀ ਸਜ਼ਾ ਹੋਈ ਤਾਂ ਮਜ਼ਦੂਰ ਵਰਗ ਜਾਗਰੂਕ ਹੋਇਆ, ਉਹਨਾਂ ਨੂੰ ਲੱਗਿਆ ਕਿ ਸੰਭਲਣਾ ਔਖਾ ਹੈ। ਫਿਰ ਜਿਹੜਾ ਕਾਨੂੰਨ ਬਣਿਆ, ਜਿਹਨੂੰ ਅਸੀਂ ਲੇਬਰ ਐਕਟ ਕਹਿੰਦੇ ਹਾਂ।
ਤੇ ਮੁਕਤਸਰ ਦੀ ਧਰਤੀ ਤੇ ਅੱਜ ਦੇ ਮਜ਼ਦੂਰ ਦਿਵਸ ਵਿੱਚ ਸ਼ਾਮਲ ਹੋਏ ਸਾਰੇ ਸਾਥੀਆਂ ਦਾ ਸਵਾਗਤ ਹੈ। ਜਿਹੜਾ ਮਜ਼ਦੂਰ ਆ, ਉਹ ਕਿਸੇ ਵੀ ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ।
ਉਹ ਕਰ ਨਹੀਂ ਸਕੀ, ਤਾਂ ਉਹ ਜਿਹੜੇ ਹੈਗੇ ਆ ਚਾਰ ਕਾਨੂੰਨ ਸਰਕਾਰ ਨੇ ਛੋਟੇ ਛੋਟੇ ਵਿੱਚੋਂ ਛਾਂਟ ਕੇ ਨਵੇਂ ਲਾਗੂ ਕੀਤੇ। ਮੈਂ ਐ ਨਹੀਂ ਕਹਿੰਦਾ ਕਿ ਪਹਿਲਾਂ ਵਾਲਿਆਂ ਦਾ ਜਿਹੜਾ ਸੰਘਰਸ਼ ਲੜਿਆ, ਉਹ ਬਹੁਤ ਹੀ ਸਨਮਾਨਯੋਗ ਆ ਤੇ ਬਹੁਤ ਉਹਨਾਂ ਦੀ ਕੁਰਬਾਨੀ ਹੈ, ਪਰ ਆਪਾਂ ਨੂੰ ਅੱਗੇ ਨਵੇਂ ਬਾਰੇ ਵੀ ਸੋਚਣਾ ਚਾਹੀਦਾ ਵੀ ਅੱਗੇ ਗਿਣਤੀ ਤੱਕ ਦੇ ਸਕਦੇ ਸੀ, ਉਹਨਾਂ ਨੇ ਗਿਣਤੀ ਉਹ ਘਟਾ ਕੇ 100 ਤੱਕ ਜਿਹੜੇ ਇੱਥੇ ਚੱਲਦਾ ਯੂਨੀਅਨ ਉਹ ਕਰ ਦਿੱਤੀ ਹੈ ਕਿ 100 ਬੰਦਾ ਵੀ ਇੱਥੇ ਕੰਮ ਕਰ ਰਿਹਾ। ਉਹ ਜਦੋਂ ਸੰਸਥਾ ਨੂੰ, ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆ, ਉਹਨੂੰ ਚਿੱਠੀ ਲਿਖੋਗੇ ਵੀ ਸਾਡੀਆਂ ਮੰਗਾਂ, ਤਾਂ ਉਹ ਇਹ ਨਹੀਂਗਾ ਵੀ ਉਹ ਇੱਕ ਵਾਰੀ ਤੁਹਾਡੇ ਨਾਲ ਮੀਟਿੰਗ ਕਰਕੇ, ਉਹ ਮੀਟਿੰਗ ਕਰਕੇ ਉਹ ਤੁਹਾਨੂੰ ਅਗਲੀ ਤਰੀਕ ਵੀ ਦੇ ਸਕਦੇ ਆ ਵੀ ਐਨੇ ਮਹੀਨੇ ਨੂੰ ਆਇਆ ਜੇ, ਉਸ ਦਿਨ ਤੁਹਾਡੀ ਗੱਲ ਫੇਰ ਸੁਣਾਂਗੇ। ਹੋ ਸਕਦਾ ਉਸ ਚੀਜ਼ ਨੂੰ 2 ਸਾਲ ਤੱਕ ਲੈ ਜਾਣ, ਜਿੰਨਾ ਮਰਜ਼ੀ ਲੰਮਾ ਕਰ ਦੇਣ, ਉਹ ਉਹਨਾਂ ਦੇ ਹੱਥ 'ਚ ਹੀ ਆ। ਮਤਲਬ ਓਨਾ ਚਿਰ ਤੁਸੀਂ ਰੋਸ
ਜੋ ਨਾੜਾਂ ਦੇ ਵਿੱਚ ਖੜਾ ਨਾ ਹੋਵੇ। ਅੱਜ ਲੋੜ ਹੈ ਐਸੇ ਮੱਥਿਆਂ ਦੀ ਜੋ ਹੈਂਕੜ ਅੱਗੇ ਕਦੇ ਝੁਕੇ ਨਾ ਹੋਵਣ। ਸੋ ਜਿੰਨੀਆਂ ਵੀ ਭੈਣਾਂ, ਸਾਡੇ ਵੀਰ ਪਹੁੰਚੇ ਨੇ, ਆਓ ਆਪਾਂ ਉਹਨਾਂ ਨੂੰ ਸ਼ਰਧਾਂਜਲੀ ਦਈਏ ਉੱਚੀ ਆਵਾਜ਼ ਦੇ ਵਿੱਚ, ਪਤਾ ਲੱਗੇ ਗੁਰੂ ਗੋਬਿੰਦ ਸਿੰਘ ਪਾਰਕ ਦੇ ਵਿੱਚ ਕੋਈ ਪ੍ਰੋਗਰਾਮ ਹੋ ਰਿਹਾ ਮਜ਼ਦੂਰਾਂ ਦੇ ਸੰਬੰਧ ਵਿੱਚ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਬਹੁਤ ਸਾਰੇ ਬੁਲਾਰਿਆਂ ਨੇ ਬੋਲਣਾ ਕਿ ਜਿੰਨਾ ਚਿਰ ਅਸੀਂ ਇਕੱਠੇ ਨਾ ਹੋਵਾਂਗੇ ਆਪਣੇ ਹੱਕਾਂ ਦੀ ਖਾਤਰ, ਤੇ ਆਪਾਂ ਉਸ ਪਾਰਲੀਮੈਂਟ ਤੇ ਕਬਜ਼ਾ ਨਹੀਂ ਕਰ ਸਕਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਬੜਾ ਭਵਿੱਖ ਧੁੰਦਲਾ ਸਾਡੇ ਬੱਚਿਆਂ ਦਾ। ਮੈਂ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਰਿਹਾ, ਦੇਖੀਦਾ ਬੱਚਿਆਂ ਦੇ ਹਾਲਾਤ, ਪਲੱਸ 1, ਪਲੱਸ 2 ਵਾਲੇ ਬੱਚੇ ਪਾਸ ਆਊਟ ਕਰਨ ਤੋਂ ਬਾਅਦ ਬਹੁਤ ਹੀ ਡਾਵਾਂਡੋਲ ਜ਼ਿੰਦਗੀ ਉਹਨਾਂ ਦੀ, ਕਿਉਂਕਿ ਮਿਲਦਾ ਹੀ ਕੁਛ ਨਹੀਂ। ਸੋ ਇਹਨਾਂ ਲੋਟੂ ਟੋਲਿਆਂ ਨੂੰ ਆਪਾਂ ਨੱਥਾਂ ਪਾਉਣੀਆਂ। ਤੋ ਧਿਆਨ ਦਿਓ, ਇਹ ਲੋਕ ਬੋਲੀਆਂ ਵਿੱਚ ਕੀ ਕੁਝ ਕਿਹਾ ਗਿਆ। ਮਾਈਕ ਭਾਵੇਂ ਨਹੀਂ ਵੀ ਚੱਲਦਾ, ਮੈਂ ਫਿਰ ਵੀ ਤੁਹਾਨੂੰ ਇਸ ਮੌਕੇ ਤੇ ਜਾਗਰੂਕ ਕਰਨ ਦੀ ਕੋਸ਼ਿਸ਼ ਕਰਾਂਗਾ। ਆ ਵਕਤ ਟਪਾਉਂਦੇ ਕਰਦੇ ਕਾਲੇ ਮਾਲੇ, ਲਾਰੇ ਲਾ ਲਾ ਵਕਤ ਟਪਾਉਂਦੇ ਕਰਦੇ ਕਾਲੇ ਮਾਲੇ। ਵੋਟਾਂ ਦੇ ਵਿੱਚ ਤਰਲੇ ਕਰਦੇ ਰਾਮ ਰਾਜ ਦੇ ਸਾਲੇ, ਵੋਟਾਂ ਦੇ ਵਿੱਚ ਤਰਲੇ ਕਰਦੇ ਰਾਮ ਰਾਜ ਦੇ ਸਾਲੇ। ਉਹ ਕੁੜਮ ਜਵਾਈ ਸਭ ਇਕੱਠੇ ਹੋ ਕੇ, ਓ ਕੁੜਮ ਜਵਾਈ ਸਭ ਇਕੱਠੇ ਹੋ ਕੇ ਰਲ ਕੇ ਮਾਰਦੇ ਧਾੜੇ ਕੌਮ ਗਦਾਰਾਂ ਨੂੰ। ਦੇ ਦਿਓ ਦੇਸ਼ ਨਿਕਾਲੇ ਕੌਮ ਗਦਾਰਾਂ ਨੂੰ, ਦੇ ਦਿਓ ਦੇਸ਼ ਨਿਕਾਲੇ ਕੌਮ ਗਦਾਰਾਂ ਨੂੰ।
ਉਹ ਕੌਣ ਕਿਸੇ ਦੀਆਂ ਪੀੜਾਂ ਜਾਣੇ, ਕੁਰਸੀ ਬਦਲੇ ਲੜਦੇ। ਸੇਮ ਕਲਰ ਸਭ ਹੋ ਗਈ ਧਰਤੀ, ਡੰਗਰ ਭੁੱਖੇ ਚਰਦੇ। ਇੱਕ ਦਿਨ ਸੋਕਾ, ਇੱਕ ਦਿਨ ਡੋਬਾ, ਸੱਚ ਸਿਆਣੇ ਕਹਿੰਦੇ, ਲੋਟੂ ਹਕੂਮਤ ਦੇ ਗਿਣਤੀ ਦੇ ਰਹਿੰਦੇ, ਲੋਟੂ ਹਕੂਮਤ ਦੇ ਗਿਣਤੀ ਦੇ ਰਹਿੰਦੇ, ਲੋਟੂ ਹਕੂਮਤ ਦੇ। ਜੋਟੀਆਂ ਪਾਈਆਂ ਤੈਨੂੰ ਮੈਨੂੰ ਫਾਹਣ ਦੀ ਖਾਤਰ ਥਾਂ ਥਾਂ ਗੱਡੀਆਂ ਫਾਹੀਆਂ ਇਹ ਕੇਵਲ ਬਾਝੋਂ, ਜਿੰਦਾਂ ਕਿਹਨੇ ਬਚਾਈਆਂ ਇਹ ਕੇਵਲ ਬਾਝੋਂ, ਜਿੰਦਾਂ ਕਿਹਨੇ ਬਚਾਈਆਂ ਇਹ ਕੇਵਲ ਬਾਝੋਂ। ਲਹੂ ਚੂਸ ਕੇ ਢਿੱਡ ਬਣਾ ਲਏ, ਢਿੱਡ ਬਣਾ ਲਏ ਕੌੜਾ ਜ਼ਹਿਰੀ ਨਾਗਾਂ ਨੂੰ, ਦਿਓ ਫੜ ਕੇ ਫੌੜਾ ਜ਼ਹਿਰੀ ਨਾਗਾਂ ਨੂੰ, ਦਿਓ ਫੜ ਕੇ ਫੌੜਾ ਜ਼ਹਿਰੀ ਨਾਗਾਂ ਨੂੰ, ਦਿਓ ਫੜ ਕੇ ਫੌੜਾ ਜ਼ਹਿਰੀ ਨਾਗਾਂ ਨੂੰ। ਪੀਣ ਵਿਸਕੀਆਂ ਤੇ ਕਾਮੇ ਭੁੱਖੇ ਮਰਦੇ, ਕੌਣ ਕਿਸੇ ਦੀਆਂ ਪੀੜਾਂ ਜਾਣੇ, ਕੁਰਸੀ ਬਦਲੇ ਲੜਦੇ। ਸੇਮ ਕਲਰ ਸਭ ਹੋ ਗਈ ਧਰਤੀ, ਡੰਗਰ ਭੁੱਖੇ ਚਰਦੇ। ਇੱਕ ਦਿਨ ਸੋਕਾ, ਇੱਕ ਦਿਨ ਡੋਬਾ, ਸੱਚ ਸਿਆਣੇ ਕਹਿੰਦੇ, ਲੋਟੂ ਹਕੂਮਤ ਦੇ ਗਿਣਤੀ ਦੇ ਰਹਿੰਦੇ, ਲੋਟੂ ਹਕੂਮਤ।
ਸਲਾਮ।
ਉੱਥੇ ਛਾਵੇਂ ਦਰੀਆਂ ਵਿਛਵਾ
ਪ੍ਰਧਾਨਗੀ ਮੰਡਲ, ਵੱਖ-ਵੱਖ ਪਿੰਡਾਂ ਤੋਂ ਆਏ ਸਾਥੀਓ, ਮੈਂ ਤੁਹਾਡਾ ਬਹੁਤ ਸਮਾਂ ਨਹੀਂ ਲੈਣਾ। ਸੈਕਟਰੀ ਸਾਹਿਬ ਨੇ ਮੈਨੂੰ 2 ਮਿੰਟ ਦਾ ਸਮਾਂ ਦਿੱਤਾ ਹੈ। ਇੱਕੋ ਹੀ ਇੱਕ ਬੇਨਤੀ ਹੈ ਕਿ ਅਸੀਂ ਕੰਮਾਂ ਵਿੱਚ ਇੰਨੇ ਉਲਝੇ ਹੋਏ ਹਾਂ ਕਿ ਅਸੀਂ ਆਪਣੇ ਲਈ ਨਹੀਂ ਸਮਾਂ ਕੱਢ ਪਾ ਰਹੇ। ਸਾਨੂੰ ਇੰਨਾ ਜ਼ਿਆਦਾ ਉਲਝਾਇਆ ਜਾ ਰਿਹਾ, ਤੁਸੀਂ ਆਹ ਵੀ ਕਰ ਲਓ, ਤੁਸੀਂ ਆਹ ਵੀ ਕਰ ਲਓ, ਤੁਸੀਂ ਇਹ ਵੀ ਕਰ ਲਓ। ਜਦੋਂ ਤੱਕ ਅਸੀਂ ਆਪਣੇ ਲਈ ਸਮਾਂ ਨਹੀਂ ਕੱਢਾਂਗੇ। ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਮਣੇ ਹਾਜ਼ਰੀਨ ਬੈਠੇ ਹੋਏ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਵਰਕਰ ਸਾਹਿਬਾਨ, ਸਾਰਿਆਂ ਤੋਂ ਪਹਿਲਾਂ ਤੁਹਾਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਪ੍ਰਧਾਨਗੀ ਮੰਡਲ ਤੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਮਜ਼ਦੂਰ ਸਾਥੀਓ, ਭੈਣੋ, ਵੱਖ-ਵੱਖ ਬੁਲਾਰੇ ਦੱਸ ਕੇ ਗਏ ਕਿ ਕਿਸ ਤਰ੍ਹਾਂ ਸ਼ਿਕਾਗੋ ਦੇ ਵਿੱਚ ਲੜਦੇ ਮਜ਼ਦੂਰਾਂ ਦੇ ਉੱਤੇ, ਹੱਕਾਂ ਦੇ ਲਈ ਲੜਾਈ ਜਿਹੜੇ ਕਰ ਰਹੇ ਸੀ ਮਜ਼ਦੂਰ, ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਤੇ ਉੱਥੇ ਸਾਡੇ ਮਜ਼ਦੂਰ ਸੀ ਜਿਹੜੇ ਸ਼ਹੀਦ ਕੀਤੇ ਗਏ, ਜਿਨ੍ਹਾਂ ਨੇ ਬੜੀ ਹੀ ਲਾਮਬੰਦੀ ਦੇ ਨਾਲ ਮਜ਼ਦੂਰ ਦਾ ਜਿਹੜਾ ਹੱਕ ਸੀ, 8 ਘੰਟਿਆਂ ਦਾ ਸਮਾਂ ਸੀ ਤੇ ਬੜੇ ਹੋਰ ਲੰਮੇ ਹੱਕ ਸੀ, ਉਹਨਾਂ ਦੇ ਲਈ ਲੜਾਈ ਸੀ ਜਿਹੜੀ ਉੱਥੇ ਵਿੱਢੀ ਸੀ, ਜਿਹਦੇ ਚੋਂ ਪ੍ਰਾਪਤੀਆਂ ਹੋਈਆਂ ਸੀ। ਤਾਂ ਇਸੇ ਲੜਾਈ ਦੇ ਵਿੱਚੋਂ, ਇਸ ਲਾਲ ਝੰਡੇ ਦੇ ਵਿੱਚੋਂ, ਇਸ ਝੰਡੇ ਦਾ ਰੰਗ ਵੀ ਜਿਹੜਾ ਲਾਲ ਸੀ, ਉੱਥੇ ਹੀ ਹੋਇਆ ਸੀ। ਤੇ ਅੱਜ ਵੀ ਅਸੀਂ ਇਸ ਲਾਲ ਝੰਡੇ ਦੇ ਝੰਡੇ ਥੱਲੇ, CITU ਦੇ ਥੱਲੇ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਇਕੱਤਰ ਹੋਏ ਹਾਂ। ਪਰ ਸਮੇਂ ਨੇ ਫੇਰ ਬੜਾ ਕਰਵਟ ਖਾਧਾ ਹੈ।
ਕਿ ਆਉਣ ਵਾਲੇ ਜਿਹੜੇ ਹਾਕਮ ਹੈ, ਜਿਹੜੇ ਪੂੰਜੀਪਤੀ ਹੈ ਜਾਂ ਜਿਹੜੇ ਹੁਣ ਦੀਆਂ ਮੌਜੂਦਾ ਸਰਕਾਰਾਂ ਚਲਾ ਰਹੇ ਹੈ, ਜਿੱਥੋਂ ਸਥਿਤੀ ਮੁੜ ਕੇ ਇਹ ਲੜਾਈ ਸ਼ੁਰੂ ਹੋਈ ਸੀ, ਉਸੇ ਤੌਰ ਤਰੀਕੇ ਤੇ ਲਿਆ ਕੇ ਫਿਰ ਰੋਕ ਦਿੱਤੀ ਹੈ। ਜਿਹੜੇ ਨਵੇਂ ਕਿਰਤ ਕੋਡ ਮੋਦੀ ਦੀ ਸਰਕਾਰ ਪਾਸ ਕਰੀ ਬੈਠੀ ਹੈ, ਪਰ ਹਜੇ ਤੱਕ ਬਸ ਲਾਗੂ ਕਰਨ ਵਾਲੀ ਹੈ, ਜਿਹੜੇ ਕਿ ਲਾਗੂ ਹੋ ਜਾਣੇ ਆ, ਤੁਹਾਡੇ ਦਬਾਅ ਦੇ ਥੱਲੇ ਹਜੇ ਉਹ ਪੂਰਨ ਰੂਪ ਦੇ ਵਿੱਚ ਅਮਲੀ ਜਾਮੇ 'ਚ ਨਹੀਂ ਆਏ। ਜਿਹੜਾ 8 ਘੰਟੇ ਦਾ ਕੰਮ ਸਾਡੇ ਪੁਰਖਿਆਂ ਨੇ ਸ਼ਹੀਦੀਆਂ ਦੇ ਕੇ, ਖੂਨ ਵਹਾ ਕੇ ਕਰਵਾਇਆ ਸੀ, ਉਹਨੂੰ ਫੇਰ ਮੋੜ ਆਹ ਅਸੀਂ ਮੀਟਿੰਗ ਕਰਾਂਗੇ ਤੇ ਇਸ ਤੇ ਸਾਡੀ ਗੱਲਬਾਤ ਚੱਲ ਰਹੀ ਹੈ। ਤਾਂ ਉਸ ਮੀਟਿੰਗ ਤੋਂ ਅਗਲੀ ਮੀਟਿੰਗ ਹੈ ਜਿਹੜੀ, ਉਹਨੇ ਸਾਨੂੰ 2 ਮਹੀਨੇ ਦਾ ਟਾਈਮ ਦਿੱਤਾ, 6 ਮਹੀਨੇ ਦਾ ਟਾਈਮ ਦਿੱਤਾ। ਨਵਾਂ ਐਕਟ ਕਹਿੰਦਾ ਕਿ ਉਸ ਦੌਰਾਨ ਅਸੀਂ ਪ੍ਰਦਰਸ਼ਨ ਨਹੀਂ ਕਰ ਸਕਦੇ। ਇਹ ਸਾਨੂੰ ਸੋਚਣ ਵਾਲੀ, ਵਿਚਾਰਨ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਜਿਹੜੀ ਲੜਾਈ ਪੁਰਖਿਆਂ ਨੇ ਲੜੀ ਸੀ, ਉਹ ਲੜਾਈ ਨੂੰ ਦੁਬਾਰਾ ਲੜਨਾ ਪਊਗਾ, ਇਹਨਾਂ ਗੱਲਾਂ ਨੂੰ ਜਿਹੜਾ ਬਹਾਲ ਕਰਾਉਣਾ ਪਊਗਾ। ਸਾਥੀ ਜੀ, ਜੇ ਲੜਾਈ ਕਿਸਾਨ ਦੀ ਹੋਵੇ, ਲੜਾਈ ਮਜ਼ਦੂਰ ਦੀ ਹੋਵੇ, ਲੜਾਈ ਮੁਲਾਜ਼ਮ ਦੇ ਅਦਾਰੇ ਹੈ, ਚਾਹੇ ਰੋਡਵੇਜ ਹੋਵੇ, ਚਾਹੇ ਸਕੂਲ ਹੋਣ, ਚਾਹੇ ਸਾਡੀ ਬਿਜਲੀ ਬੋਰਡ ਹੋਵੇ, ਚਾਹੇ ਸਾਡੇ ਹਸਪਤਾਲ ਹੋਣ, ਜਿਹੜੀਆਂ ਕਿ ਸਾਡੀਆਂ ਬੁਨਿਆਦੀ ਸਹੂਲਤਾਂ ਹੈ, ਇਹ ਵੀ ਸਾਥੀਓ ਆਪਣੇ ਸਹਿਯੋਗ ਦੇ ਨਾਲ ਤੇ ਆਮ ਪਬਲਿਕ ਦੇ ਲੋਕ ਦੇ ਸਹਿਯੋਗ ਦੇ ਨਾਲ ਹੀ ਬਚਾਏ ਜਾਣੇ ਹੈ। ਜੇਕਰ ਇਹਨਾਂ ਨੂੰ ਬਚਾਵਾਂਗੇ ਤਾਂ ਹੀ ਜਿਹੜੇ ਸਾਡੇ ਬੱਚੇ ਆਉਣ ਵਾਲੇ ਪੜ੍ਹਨ ਵਾਲੇ ਆ, ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਨਹੀਂ ਜਿਹੜਾ ਹੈਗਾ ਇਹ ਰੁਜ਼ਗਾਰ ਵੀ ਖਤਮ ਹੋ ਰਿਹਾ ਹੈ, ਵਪਾਰ ਵੀ ਖਤਮ ਹੋ ਰਿਹਾ ਹੈ, ਮਜ਼ਦੂਰ ਵੀ ਖਤਮ ਹੋ ਰਿਹਾ ਹੈ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਪ੍ਰਧਾਨਗੀ ਮੰਡਲ ਵਿੱਚ ਬੈਠੇ ਮੇਰੇ ਸਾਥੀ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਅੱਜ ਅਸੀਂ ਮਈ ਦਿਹਾੜਾ ਜਿਹੜਾ 1886 ਤੋਂ ਮਨਾ ਰਹੇ ਆ।